ਪੰਜਾਬ ਵਿੱਚ ਹੋ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸਤ ਤੇਜ਼ ਹੋ ਰਹੀ ਹੈ। ਜਿੱਥੇ ਵੱਖ-ਵੱਖ ਪਾਰਟੀਆਂ ਅਤੇ ਪਿੰਡਾਂ ਦੇ ਲੋਕ ਇਹਨਾਂ ਚੋਣਾਂ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਹਨ, ਉੱਥੇ ਹੀ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੀ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਹਨ। ਅਜਿਹੇ ਹੀ ਕੁਝ ਸਵਾਲ ਡਾਕਟਰ ਰਾਜਕੁਮਾਰ ਵੇਰਕਾ ਵੱਲੋਂ ਖੜ੍ਹੇ ਕੀਤੇ ਗਏ ਹਨ, ਜਿਨ੍ਹਾਂ ਕੋਲ ਪਹੁੰਚੇ ਹਲਕੇ ਦੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਲਗਭਗ ਹਜ਼ਾਰ ਲੋਕਾਂ ਦੀ ਵੋਟ ਕੱਟੀ ਗਈ ਹੈ, ਜਿਸ ਨੂੰ ਲੈ ਕੇ ਡਾਕਟਰ ਵੇਰਕਾ ਨੇ ਪੰਜਾਬ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ।
ਅੱਜ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੈ। ਪੰਚਾਇਤਾਂ ਦੀ ਕੋਈ ਸੁਣਨ ਵਾਲਾ ਨਹੀਂ, ਇਹਨਾਂ ਦੀ ਤਕਲੀਫ ਸੁਣਨ ਵਾਲਾ ਕੋਈ ਨਹੀਂ। ਅੱਜ ਪ੍ਰਸ਼ਾਸਨ ਸੁੱਤਾ ਪਿਆ ਹੈ, ਇਲੈਕਸ਼ਨ ਕਮਿਸ਼ਨ ਖਾਮੋਸ਼ ਬੈਠਾ। ਅੱਜ ਬਈ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਸਾਰੀਆਂ। ਇਹ ਸਰਕਾਰ ਦੀ ਮਿਲੀ ਭੁਗਤ ਹੈ। ਇਹ ਭਗਵੰਤ ਮਾਨ ਦੀ ਸਰਕਾਰ ਦਾ ਇਹ ਕਿਹੜਾ ਬਦਲਾਅ ਹੈ? ਬਈ ਤੁਸੀਂ ਸਾਜ਼ਿਸ਼ ਦੇ ਨਾਲ ਨਹੀਂ ਜਿੱਤੀਆਂ ਜਾਣੀਆਂ ਇਲੈਕਸ਼ਨਾਂ ਭਗਵੰਤ ਮਾਨ ਜੀ ਤੁਹਾਡੇ ਕੋਲੋਂ। ਇਹ ਗੁਮਾਨਪੁਰੇ ਦੀ ਅੱਜ ਪੰਚਾਇਤ ਇੱਥੇ ਖੜੀ ਹੈ, ਰੋ ਰਹੀ ਹੈ ਤੁਹਾਡੀ ਜਾਨ ਨੂੰ। ਇੱਕ ਹਜ਼ਾਰ ਵੋਟ ਇਸ ਪੰਚਾਇਤ ਦੀ ਕੱਟੀ ਗਈ ਹੈ। ਅਸੀਂ ਬੀਡੀਓ ਕੋਲ ਗਏ, ਅਸੀਂ ਡੀਡੀਪੀਓ ਕੋਲ ਗਏ, ਅਸੀਂ ਡੀਸੀ ਦੇ ਦਫ਼ਤਰ ਏਡੀਸੀ ਕੋਲ ਗਏ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਅਸੀਂ ਹੁਣ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਖੜਕਾਵਾਂਗੇ। ਇਹ ਗੁਮਾਨਪੁਰਾ ਅੰਮ੍ਰਿਤਸਰ ਵੇਰਕਾ ਬਲਾਕ ਦੀ ਪੰਚਾਇਤ ਇੱਕ ਹਜ਼ਾਰ ਜਿਹਦੀ ਵੋਟ ਕੱਟੀ ਗਈ ਹੋਵੇ, ਉਹ ਪੰਚਾਇਤ ਦਾ ਇਲੈਕਸ਼ਨ ਕੀ ਹੋਏਗਾ?
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।